ਕਰਦੇ ਹਾਂ ਹੁਣ ਪਠਾਨਕੋਟ 'ਚ ਇੱਕ ਵਾਰ ਫਿਰ ਤੋਂ ਸ਼ੱਕੀ ਵਿਅਕਤੀ ਦੇਖੇ ਜਾਣ ਦੀ। ਕੁਝ ਦਿਨ ਪਹਿਲਾਂ ਵੀ ਅਜਿਹੀ ਖਬਰ ਆਈ ਸੀ ਜਿੱਥੇ ਸ਼ੱਕੀ ਵਿਅਕਤੀ ਦੇਖੇ ਗਏ ਸੀ, ਤਾਂ ਇੱਕ ਵਾਰ ਫਿਰ ਪਠਾਨਕੋਟ ਵਿੱਚ ਸ਼ੱਕੀ ਵਿਅਕਤੀ ਨਜ਼ਰ ਆਏ ਨੇ। ਸ਼ੱਕੀ ਵੇਖੇ ਜਾਣ ਪਿੱਛੋਂ ਹੁਣ ਪਠਾਨਕੋਟ ਪੁਲਿਸ ਇੱਕ ਵਾਰ ਫਿਰ ਤੋਂ ਅਲਰਟ ਤੇ ਹੈ। ਬੀਐਸਐਫ ਦੀ ਬੀਐਸਐਫ ਦੀ ਵਰਦੀ ਦੇ ਵਿੱਚ ਸ਼ੱਕੀਆਂ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਸੋ ਇੱਥੇ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜੋ ਸ਼ੱਕ ਪੈਦਾ ਕਰ ਰਹੀਆਂ ਨੇ। ਸ਼ੱਕੀ ਵੇਖੇ ਜਾਣ ਪਿੱਛੋਂ ਇੱਥੇ ਪਠਾਨਕੋਟ ਪੁਲਿਸ ਹੁਣ ਅਲਰਟ ਤੇ ਹੈ। ਬੀਐਸਐਫ ਦੀ ਵਰਦੀ ਦੇ ਵਿੱਚ ਇਹਨਾਂ ਸ਼ੱਕੀਆਂ ਦੀਆਂ ਇਹ ਤਸਵੀਰਾਂ ਬੇਹੱਦ ਵਾਇਰਲ ਹੋ ਰਹੀਆਂ ਨੇ। ਪਠਾਨਕੋਟ ਦੇ ਨੰਗਲਪੁਰ ਪਿੰਡ ਦੀ ਇਹ ਤਸਵੀਰ ਦੱਸੀ ਜਾ ਰਹੀ ਹੈ। ਉਨੱਤੀ ਤੇ ਤੀਹ ਜੂਨ ਦੀ ਇਹ ਤਸਵੀਰ ਦੱਸੀ ਜਾ ਰਹੀ ਹੈ ਔਰ ਇੱਥੇ ਮੰਨਿਆ ਜਾ ਰਿਹਾ ਕਿ ਇਹ ਬੀਐਸਐਫ ਦੀ ਵਰਦੀ ਪਾਏ ਹੋਏ ਸ਼ੱਕੀ ਲੋਕ ਨੇ। ਸੋ ਜੇ ਵਿਚਕਾਰ ਹੁਣ ਇੱਥੇ ਅਲਰਟ ਤੇ ਪਠਾਨਕੋਟ ਪੁਲਿਸ ਤੇ ਇਹਨਾਂ ਬਾਰੇ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਤੋਂ ਪਹਿਲਾਂ ਦੱਸ ਦਈਏ ਕਿ ਪਠਾਨਕੋਟ ਦੇ ਵਿੱਚ ਵੀ, ਦੀਨਾਨਗਰ ਦੇ ਵਿੱਚ ਵੀ ਸ਼ੱਕੀ ਵਿਅਕਤੀ ਦੇਖੇ ਜਾਣ ਦੀ ਖਬਰ ਆ ਰਹੀ ਸੀ, ਜਿਸ ਤੋਂ ਬਾਅਦ ਇੱਥੇ ਪੁਲਿਸ ਪੂਰੀ ਤਰ੍ਹਾਂ ਹਾਈ ਅਲਰਟ ਤੇ ਤੇ ਸਰਚ ਆਪਰੇਸ਼ਨ ਵੀ ਚਲਾਇਆ ਗਿਆ ਤੇ ਹੁਣ ਇੱਕ ਵਾਰ ਫਿਰ ਤੋਂ ਇਹਨਾਂ ਸ਼ੱਕੀਆਂ ਨੂੰ ਦੇਖੇ ਜਾਣ ਤੋਂ ਬਾਅਦ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਅਲਰਟ ਤੇ ਹੈ। ਇੱਥੇ ਜੋ ਇਹ ਲੋਕ ਨਜ਼ਰ ਆ ਰਹੇ ਨੇ ਤਸਵੀਰ 'ਚ, ਇਹ ਮੰਨਿਆ ਜਾ ਰਿਹਾ ਹੈ ਕਿ ਇਹ ਬੀਐਸਐਫ ਜਵਾਨ ਨਹੀਂ ਹਨ, ਸਿਰਫ ਇਹਨਾਂ ਨੇ ਵਰਦੀ ਬੀਐਸਐਫ ਦੀ ਪਾਈ ਹੋਈ ਹੈ। ਸ਼ੱਕੀ ਲੋਕ ਨੇ ਇਹ ਜੋ ਇੱਥੇ ਜੂਸ ਪੀ ਰਹੇ ਸਨ। ਸੋ ਫਿਲਹਾਲ ਇਹਨਾਂ ਬਾਰੇ ਪਤਾ ਲਗਾਉਣ ਦੇ ਲਈ ਹੁਣ ਪੁਲਿਸ ਜੁਟੀ ਹੋਈ ਹੈ। ਉਨੱਤੀ ਤੇ ਤੀਹ ਜੂਨ ਦੀ ਇਹ ਤਸਵੀਰ ਦੱਸੀ ਜਾ ਰਹੀ ਹੈ, ਜਿਸ ਦੇ ਬਾਰੇ ਹੁਣ ਪੁਲਿਸ ਪਤਾ ਲਗਾਉਣ ਦੇ ਵਿੱਚ ਜੁਟੀ ਹੈ ਕਿ ਕਿਆ ਇਹ ਬੀਐਸਐਫ ਦੇ ਹੀ ਕੋਈ ਜਿਹੜੇ ਜਵਾਨ ਸਨ ਜਾਂ ਫਿਰ ਸ਼ੱਕੀ ਵਿਅਕਤੀ ਰੱਖੇ ਗਏ ਨੇ। ਸੋ ਉਸ ਦੇ ਬਾਰੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਸ ਤੋਂ ਪਹਿਲਾਂ ਦੱਸ ਦਈਏ ਕਿ ਪਠਾਨਕੋਟ ਦੇ ਵਿੱਚ ਇਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਵੀ ਅਜਿਹੀ ਤਸਵੀਰ ਸਾਹਮਣੇ ਆਈ ਸੀ ਜਿੱਥੇ ਸ਼ੱਕੀ ਵਿਅਕਤੀਆਂ ਨੂੰ ਦੇਖਿਆ ਗਿਆ ਸੀ। ਦੀਨਾਨਗਰ ਦੇ ਵਿੱਚ ਵੀ ਸ਼ੱਕੀ ਵਿਅਕਤੀ ਦੇਖੇ ਜਾਣ ਦੀ ਖਬਰ ਸੀ। ਸੋ ਇੱਥੇ ਪੁਲਿਸ ਹੁਣ ਮਾਮਲੇ ਦੀ ਜਾਂਚ ਜਿਹੜਾ ਹੈ ਉਹ ਕਰ ਰਹੀ ਹੈ, ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਇਹਨਾਂ ਸ਼ੱਕੀ ਵਿਅਕਤੀਆਂ ਬਾਰੇ। ਪਠਾਨਕੋਟ ਦੇ ਨੰਗਲਪੁਰ ਦੇ ਵਿੱਚ ਇਹ ਤਸਵੀਰ ਦੇਖਣ ਨੂੰ ਮਿਲੀ ਹੈ ਜਿੱਥੇ ਸ਼ੱਕੀ ਲੋਕ ਦੇਖੇ ਗਏ ਨੇ।
ਜੀ, ਆਪਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਤਿੰਨ ਜਿਹੜੇ ਸਸਪੀਸ਼ੀਅਸ ਬੰਦੇ ਆ, ਉਹ ਨੰਗਲ ਦੇ ਮਾਰਕੀਟ 'ਚ ਦੇਖੇ ਗਏ ਆ ਤੇ ਇਹ ਜਿਹੜੀ ਵਾਰਦਾਤ ਆ ਉਨੱਤੀ ਓਬਲੀਕ ਤੀਹ ਜੂਨ ਦੀ ਜਾਪਦੀ ਹੈ ਐਜ਼ ਆਫ now. ਇਹਨੂੰ ਆਪਾਂ ਵੈਰੀਫਾਈ ਕਰ ਰਹੇ ਹਾਂ। ਇਹਦੇ ਬਾਅਦ ਜਿਹੜੀ ਅਗਲੀ ਕਾਰਵਾਈ ਇਹਦੇ ਬਾਅਦ ਅਮਲ 'ਚ ਲਿਆਂਦੀ ਜਾਊਗੀ। ਨਾਲ ਮੈਂ ਦੱਸ ਦੇਣਾ ਚਾਹੁੰਦਾ ਕਿ ਵੀ ਆਪਾਂ ਇਸ ਏਰੀਏ 'ਚ ਮੁਕੰਮਲ ਫੋਰਸ ਜਿਹੜੀ ਹੈ ਡਿਪਲੋਏ ਕੀਤੀ ਹੈ ਤੇ ਇਸ ਵੇਲੇ ਮੈਂ ਨੰਗਲਪੁਰ ਪੁਲਿਸ ਸਟੇਸ਼ਨ 'ਚ, ਇੱਥੇ ਵੀ ਆਪਣੇ ਕੋਲ ਜਿਹੜੇ ਐਸਓਜੀ ਦੇ ਵੀ ਜਵਾਨਸ ਵਗੈਰਾ ਹੈ। ਬਾਕੀ ਅਦਰਵਾਈਜ਼ ਇਸ ਪੂਰੇ ਏਰੀਏ 'ਚ ਆਪਾਂ ਜਿਹੜੀ ਹੈ ਫੋਰਸ ਕਾਫੀ ਤਾਇਨਾਤ ਕੀਤੀ ਹੋਈ ਹੈ ਅਦਰਵਾਈਜ਼ ਵੀ, ਕਿਉਂਕਿ ਇੱਥੇ ਸ਼੍ਰੀ ਅਮਰਨਾਥ ਜੀ ਦੀ ਯਾਤਰਾ ਦਾ ਰੂਟ ਵੀ ਇਹ ਪੈਂਦਾ। ਬਾਕੀ ਪੂਰੀ ਡਿਸਟ੍ਰਿਕਟ 'ਚ ਵੀ ਜਿਹੜੀ ਆਪਣੀ ਫੋਰਸ ਆ ਪੂਰੀ ਅਲਰਟ ਤੇ ਹੈ ਤੇ ਸਾਰੇ ਜਿਹੜੇ ਨਾਕੇ ਆ ਉੱਥੇ ਚੈਕਿੰਗ ਵੀ ਚੱਲ ਰਹੀ ਹੈ। ਬਾਕੀ ਕਿਸੇ ਨੂੰ ਕੋਈ ਪੈਨਿਕ ਜਾਂ ਘਬਰਾਉਣ ਦੀ ਕੋਈ ਗੱਲ ਨਹੀਂ ਹੈ। ਇਸ ਚੀਜ਼ ਨੂੰ ਆਪਾਂ ਵੈਰੀਫਾਈ ਕਰ ਰਹੇ ਹਾਂ। ਇਹਦੇ ਬਾਅਦ ਜਿਹੜੀ ਅੱਗੇ ਕੋਈ ਗੱਲ ਸਾਹਮਣੇ ਆਏਗੀ, ਉਹ ਤੁਹਾਨੂੰ ਦੱਸ ਦਿੱਤੀ।
ਸੋ ਇੱਥੇ ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਮੁਕੇਸ਼ ਸੈਣੀ ਤੋਂ ਇਸ ਬਾਰੇ ਅਪਡੇਟ ਲੈਣੇ ਆ। ਮੁਕੇਸ਼, ਕੁਝ ਦਿਨ ਪਹਿਲਾਂ ਵੀ ਪਠਾਨਕੋਟ ਵਿੱਚ ਸ਼ੱਕੀ ਵਿਅਕਤੀ ਦੇਖੇ ਜਾਣ ਦੀ ਖਬਰ ਸੀ, ਦੀਨਾਨਗਰ ਦੇ ਵਿੱਚ ਵੀ, ਔਰ ਹੁਣ ਇੱਕ ਵਾਰ ਫੇਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ।
ਜੀ ਬਿਲਕੁਲ, ਦੱਸ ਦਈਏ ਕਿ ਸਭ ਤੋਂ ਪਹਿਲਾਂ ਇਹ ਜਿਹੜੀਆਂ ਤਸਵੀਰਾਂ ਨੇ ਇਹ ਵਾਇਰਲ ਹੋ ਰਹੀਆਂ ਨੇ, ਤਿੰਨ ਲੋਕ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ, ਜਿਸ ਤੋਂ ਬਾਅਦ ਰਾਤ ਤੋਂ ਹੀ ਜਿਹੜੀ ਹੈ ਪੁਲਿਸ ਇਸ ਇਲਾਕੇ ਦੇ ਵਿੱਚ, ਕਿਉਂਕਿ ਨੰਗਲਪੁਰ ਇਲਾਕੇ ਦੇ ਵਿੱਚ ਇਹ ਤਸਵੀਰਾਂ ਜਿਹੜੀਆਂ ਖਿੱਚੀਆਂ ਗਈਆਂ ਸਨ, ਉਸ ਤੋਂ ਬਾਅਦ ਨੰਗਲਪੁਰ ਇਲਾਕੇ ਦੇ ਵਿੱਚ ਪੁਲਿਸ ਜਿਹੜੀ ਹੈ ਛਾਣਬੀਨ ਕਰ ਰਹੀ ਸੀ ਔਰ ਇਸ ਦੀ ਜਿਹੜੀ ਜਾਣਕਾਰੀ ਹੈ, ਕਿਉਂਕਿ ਇਹਨਾਂ ਨੇ ਬੀਐਸਐਫ ਦੀ ਵਰਦੀ ਪਾਈ ਹੋਈ ਹੈ, ਇਸ ਦੇ ਚੱਲਦੇ ਪੁਲਿਸ ਵੱਲੋਂ ਜਿਹੜਾ ਹੈ ਇਸ ਦੀ ਜਾਣਕਾਰੀ ਬੀਐਸਐਫ ਨੂੰ ਫਿਰ ਦਿੱਤੀ ਗਈ ਹੈ ਤਾਂ ਕਿ ਇਹ ਜਾਂਚ ਕੀਤੀ ਜਾਵੇ ਕਿ ਇਹ ਜੋ ਸ਼ਖਸ ਦਿਖਾਈ ਦੇ ਰਹੇ ਨੇ ਇਹ ਕਿਤੇ ਸੈਨਾ ਦੇ ਨੇ ਜਾਂ ਫਿਰ ਕੋਈ ਸ਼ੱਕੀ ਵਿਅਕਤੀ ਨੇ।
ਜੀ
ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਕਿਉਂਕਿ ਲਗਾਤਾਰ ਪਠਾਨਕੋਟ ਦੇ ਵਿੱਚ ਕਾਫੀ ਜਗ੍ਹਾ ਤੇ ਪਿਛਲੇ ਕੁਝ ਦਿਨਾਂ ਤੋਂ ਇਹ ਮਾਮਲੇ ਦੇਖਣ ਨੂੰ ਮਿਲ ਰਹੇ ਨੇ ਕਿ ਕਿਸੇ ਜਗ੍ਹਾ ਤੇ ਸਸਪੈਕਟਡ ਦੇਖੇ ਗਏ, ਕਿਸੇ ਮਤਲਬ ਇੱਕ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਹੈ ਕੋਟ ਭੱਟੀਆਂ ਵਿਖੇ ਦੇਖਿਆ ਗਿਆ, ਉਸ ਤੋਂ ਬਾਅਦ ਦੀਨਾਨਗਰ ਵੇਖਿਆ ਗਿਆ, ਫਿਰ ਸੁਜਾਨਪੁਰ ਵੇਖਿਆ ਗਿਆ, ਫਿਰ ਜੇ ਐਂਡ ਕੇ ਜਿਹੜਾ ਪੰਜਾਬ ਜੰਮੂ ਬਾਰਡਰ ਤੇ ਵੇਖੇ ਗਏ, ਜਿਸ ਦੇ ਚੱਲਦੇ ਪੁਲਿਸ ਕੋਈ ਵੀ ਚੂਕ ਨਹੀਂ ਕਰਨਾ ਚਾਹੁੰਦੀ ਔਰ ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਜੋ ਲੋਕ ਜਿਨ੍ਹਾਂ ਦੀ ਫੋਟੋ ਖਿੱਚੀ ਗਈ ਹੈ ਔਰ ਲਗਾਤਾਰ ਵਾਇਰਲ ਹੋ ਰਹੀ ਹੈ, ਜੋ ਕਿ ਉਨੱਤੀ ਜਾਂ ਤੀਹ ਤਾਰੀਖ ਦੀ ਦੱਸੀ ਜਾ ਰਹੀ ਹੈ, ਇਹ ਸਸਪੈਕਟਡ ਨੇ ਜਾਂ ਫਿਰ ਬੀਐਸਐਫ ਦੇ ਨੇ, ਇਹ ਪੂਰੀ ਜਾਂਚ ਕੀਤੀ ਜਾ ਰਹੀ ਹੈ।
ਜੀ
ਜੀ।
ਜੀ ਬਹੁਤ ਬਹੁਤ ਸ਼ੁਕਰੀਆ ਮੁਕੇਸ਼ ਫਿਲਹਾਲ ਦੀ ਜਾਣਕਾਰੀ। ਸੋ ਯਕੀਨਨ ਹਾਲੇ ਪਹਿਲੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੀਐਸਐਫ ਨੂੰ ਵੀ ਇਹਨਾਂ ਦੀਆਂ ਤਸਵੀਰਾਂ ਭੇਜੀਆਂ ਗਈਆਂ ਨੇ ਜੋ ਤਾਂ ਜੋ ਪੁਸ਼ਟੀ ਹੋ ਸਕੇ ਕਿ ਇਹ ਬੀਐਸਐਫ ਦੇ ਜਵਾਨ ਨੇ ਜਾਂ ਫਿਰ ਜੋ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਕਿ ਸ਼ੱਕੀ ਵਿਅਕਤੀ ਨੇ, ਉਸ ਦੇ ਬਾਰੇ ਫਿਲਹਾਲ ਪਤਾ ਲਗਾ।